ਦੱਬ ਕੇ ਪਿੱਟੋ, ਹਾਏ ਹਾਏ। ਯਾਰ, ਹੱਥ ਖੜੇ ਕਰਕੇ ਪੁੱਛ ਲਓ ਜੀ।
ਆਪ ਵਿੱਚ ਇੱਕ ਦਹਿਸ਼ਤ ਦਾ, ਗੁੰਡਾਗਰਦੀ ਦਾ ਰਾਜ ਹੈ, ਉਹ ਸਾਬਤ ਕਰੀ ਬੈਠੀ ਹੈਗੀ ਹੈ। ਆਪਾਂ ਪੰਚਾਇਤੀ ਚੋਣਾਂ ਬਾਰੇ ਵੀ ਦੇਖਿਆ ਕਿਵੇਂ ਇਹਨਾਂ ਨੇ ਲੋਕਾਂ ਨੂੰ ਪੇਪਰ ਫਾਈਲ ਕਰਨ ਤੋਂ।
ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਇਹ ਮਾਨ ਮੁਰਦਾਬਾਦ, ਇਹ ਮਾਨ ਦਾ ਟੱਬਰ ਮੁਰਦਾਬਾਦ, ਇਹ ਮਾਨ ਦਾ ਟੱਬਰ ਮੁਰਦਾਬਾਦ, ਇਹ ਮਾਨ ਦਾ ਟੱਬਰ ਮੁਰਦਾਬਾਦ, ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਭਗਵੰਤ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਨਹੀਂ ਚੱਲੇਗੀ, ਨਹੀਂ ਚੱਲੇਗੀ।
ਨਹੀਂ ਚੱਲੇਗੀ, ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਦੀ ਸਰਕਾਰ ਮੁਰਦਾਬਾਦ,
ਡੀਐਸਪੀ ਨਾਭਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ। ਲੋਟੂਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਡੇਰਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਦਾ ਕਬਜ਼ਾ ਖਤਮ ਕਰੋ, ਖਤਮ ਕਰੋ, ਖਤਮ ਕਰੋ। ਦਿੱਲੀ ਦੇ ਡੇਰੇ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ।
ਕਰੋ ਸਿਆਪਾ, ਹਾਏ ਹਾਏ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ,
ਹਾਏ ਹਾਏ ਹਾਏ।
ਕਰੋ ਸਿਆਪਾ, ਹਾਏ ਹਾਏ,
ਹਾਏ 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 ਹਾਏ।
ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂਆਂ ਦੀ ਸਰਕਾਰ ਮੁਰਦਾਬਾਦ,
ਕਰੋ ਸਿਆਪਾ, ਹਾਏ ਹਾਏ, ਐਸਐਚਓ ਪਾਸ।
ਜੋ ਪਿਛਲੇ ਤਿੰਨ ਸਾਲ ਤੋਂ ਲੋਕਾਂ ਨਾਲ ਜ਼ਿਆਦਤੀ ਕਰ ਰਹੀ ਹੈਗੀ ਹੈ, ਜੋ ਅਸੀਂ ਪੰਚਾਇਤੀ ਚੋਣਾਂ 'ਚ ਵੀ ਦੇਖਿਆ, ਅਸੀਂ ਮਿਊਨਿਸਪਲ ਚੋਣਾਂ 'ਚ ਵੀ ਦੇਖਿਆ, ਕਿਵੇਂ ਸਰਕਾਰ ਦੇ ਇੱਕ ਵਿੰਗ ਵਜੋਂ ਇੱਕ ਹਿੱਸਾ ਬਣ ਕੇ ਇਹ ਜਿਹੜੀ ਬਿਊਰੋਕ੍ਰੇਸੀ ਹੈ, ਪੁਲਿਸ ਦੀ ਬਿਊਰੋਕ੍ਰੇਸੀ ਹੈ, ਸਿਵਲ ਬਿਊਰੋਕ੍ਰੇਸੀ ਹੈ, ਇਹ ਸਰਕਾਰ ਦੇ ਪੱਖ 'ਚ ਪ- ਪੱਖ ਪੂਰ ਰਹੀ ਹੈ, ਸਰਕਾਰ ਦੇ ਹੱਕ 'ਚ ਕੰਮ ਕਰ ਰਹੀ ਹੈਗੀ ਹੈ ਔਰ ਜਮਹੂਰੀਅਤ ਦੀਆਂ ਜੋ ਰਵਾਇਤਾਂ ਨੇ ਉਹਨਾਂ ਨੂੰ ਪੈਰਾਂ ਹੇਠ ਕੁਚਲ ਰਹੀ ਹੈਗੀ ਹੈ। ਅਸੀਂ ਇਹਨਾਂ ਸਾਰੇ ਥਾਣੇਦਾਰਾਂ ਨਾਲ, ਇਹਨਾਂ ਸਾਰੇ ਡੀਐਸਪੀ ਨਾਲ, ਇਹਨਾਂ ਸਾਰੇ ਐਸਐਸਪੀ ਨਾਲ ਜਦੋਂ ਸਾਡੀ ਸਰਕਾਰ ਆਈ, ਅਸੀਂ ਕਾਨੂੰਨੀ ਕਾਰਵਾਈ ਰਾਹੀਂ ਰਾਹੀਂ ਸਬੂਤ ਇਕੱਠੇ ਕਰਕੇ ਅਸੀਂ ਇਹਨਾਂ ਨਾਲ ਨਜਿੱਠਾਂਗੇ। ਅਸੀਂ ਉਹਨੂੰ ਚੁਣੌਤੀ ਦਿੰਦੇ ਹਾਂ ਕਿ ਵੱਧ ਕੇ ਜਿਹੜੀ ਪੂਛ ਹਿਲਾਉਣੀ ਉਹ ਬੰਦ ਕਰਨ ਔਰ ਪੰਜਾਬ ਦੇ ਲੋਕਾਂ ਨੂੰ ਤੰਗ ਕਰਨਾ ਬੰਦ ਕਰਨ। ਜੋ ਪਹਿਲਾਂ ਖਨੌਰ ਪਿੰਡ ਦੀ ਮ- ਮਨਰੇਗਾ ਵਰਕਰਾਂ ਨਾਲ ਕੀਤਾ, ਉਸ ਤੋਂ ਬਾਅਦ ਜੋ ਸਮੁੱਚੀ ਪੰਜਾਬ ਨਾਲ ਕੀਤਾ ਹੈਗਾ, ਜੋ ਸਾਰੀ ਮਤਲਬ ਪੰਚਾਇਤ ਨਾਲ ਕੀਤਾ ਹੈ ਖਨੌੜੇ ਪਿੰਡ ਦੀ ਨਾਲ, ਇਹ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ, ਜਮਹੂਰੀਅਤ ਦੇ ਖਿਲਾਫ ਹੈ, ਸੰਵਿਧਾਨ ਦੇ ਖਿਲਾਫ ਹੈ, ਪੰਚਾਇਤੀ ਰਾਜ ਐਕਟ ਦੇ ਖਿਲਾਫ ਹੈਗੀ ਹੈ। ਇਸ ਕਾਰਵਾਈ ਨੂੰ ਅਸੀਂ ਨਿਖੇਧੀ ਕਰਦੇ ਹਾਂ ਔਰ ਉਹਦੇ ਵਿਰੋਧ 'ਚ ਆਪਣਾ ਅ, ਅ, ਰੋਸ ਪ੍ਰਗਟ ਕਰਨ ਵਾਸਤੇ ਮੈਂ ਡਾਕਟਰ ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ, ਸਾਡੇ ਧਰਮ ਸਿੰਘ ਸਾਧੂ ਸਿੰਘ ਧਰਮਸੋਤ ਜੀ ਜਿਹੜੇ ਹਲਕਾ ਦੇ ਇੰਚਾਰਜ ਨੇ, ਮਹੰਤ ਖਨੌੜਾ ਜੀ ਜੋ ਸਾਰੇ ਜ਼ਿਲ੍ਹੇ ਨੂੰ ਦੇਖਦੇ ਨੇ, ਤੇ ਹੋਰ ਜੋ ਜੋ ਵੀ ਪ- ਪਟਿਆਲਾ ਕਾਂਗਰਸ ਦੇ ਸਰਕਾਰ ਦਾ ਲੀਡਰ ਨੇ ਇੱਥੇ ਆਏ ਹੈਗੇ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਲੋਕਲ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਭੁੱਲ ਜਾਣ, ਇਹ ਜਮਹੂਰੀਅਤ ਹੈਗੀ ਹੈ। ਇਹ ਤੇ ਅੱਜ ਕੋਈ ਕਿਤੇ ਹੈ, ਕੱਲ੍ਹ ਨੂੰ ਕੋਈ ਕਿਤੇ ਹੈਗਾ। ਅੱਜ ਸਾਡੀ ਸਰਕਾਰ, ਇਹਨਾਂ ਦੀ ਸਰਕਾਰ ਹੈ, ਕੱਲ੍ਹ ਨੂੰ ਸਾਡੀ ਸਰਕਾਰ ਆਊਗੀ। ਅਸੀਂ ਇਸ ਸਾਰੇ ਕਾਇਦਾ ਹਿਸਾਬ ਕਿਤਾਬ ਇਹਨਾਂ ਇਹਨਾਂ ਸਰਕਾਰੀ।
ਪੰਜਾਬ ਦੀ ਮੌਜੂਦਾ ਸਰਕਾਰ ਦੇ ਖਿਲਾਫ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਧਰਨਾ ਮੁਜ਼ਾਹਰਾ ਜਿਹੜਾ ਕੀਤਾ ਜਾ ਰਿਹਾ। ਮਾਮਲਾ ਖਨੌੜਾ ਪਿੰਡ ਦੇ ਨਰੇਗਾ ਵਰਕਰਾਂ ਤੇ ਆਮ ਆਦਮੀ ਪਾਰਟੀ ਦੇ ਕੁਝ ਵਲੰਟੀਅਰਾਂ ਵੱਲੋਂ ਵੀਡੀਓ ਬਣਾਉਣ ਦਾ ਸੀ। ਪਹਿਲਾਂ ਕਾਂਗਰਸ ਨੇ ਧਰਨਾ ਲਗਾਇਆ ਥਾਣੇ ਦੇ ਅੰਦਰ, ਉਹਨਾਂ ਤੇ ਪਰਚਾ। ਉਸ ਤੋਂ ਬਾਅਦ ਸਰਕਾਰ ਦੇ ਜਿਹੜੇ ਵਰਕਰ ਸੀ, ਜਿਹੜੇ ਆਗੂ ਸੀ, ਉਹਨਾਂ ਨੇ ਥਾਣੇ ਦਾ ਘਿਰਾਓ ਕੀਤਾ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਆਗੂ ਤੇ ਗੋਪਾਲ ਖਨੌੜਾ ਤੇ ਮਾਮਲਾ ਦਰਜ ਕੀਤਾ ਗਿਆ। ਉਸ ਨੂੰ ਲੈ ਕੇ ਪੰਚਾਇਤ ਤੇ ਵੀ ਕਈ ਮੈਂਬਰਾਂ ਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ। ਧਰਨੇ ਦੇ ਵਿੱਚ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਵੀ ਪਹੁੰਚ ਚੁੱਕੇ ਨੇ। ਧਰਨਾ ਕਿੰਨਾ ਸਮਾਂ ਚੱਲੂਗਾ, ਇਨਸਾਫ ਲੈਣ ਲਈ ਕਿੰਨਾ ਸਮਾਂ ਧਰਨਾ ਜਿਹੜਾ ਲੱਗ ਸਕਦਾ, ਉਹ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਨੇ ਜਿਹੜੀ ਭਾਦਸੋਂ ਦੇ ਵਿੱਚ ਜਿਹੜਾ ਪਰਚੇ ਦਰਜ ਕੀਤੇ ਨੇ ਜਿਹੜੇ?
ਮਾਨ ਸਾਹਿਬ, ਗੱਲ ਇਹ ਆ, ਤੁਹਾਨੂੰ ਪਤਾ ਕੱਲ ਜਿਹੜੇ ਚਾਰ ਬੰਦਿਆਂ ਤੇ ਪਰਚਾ ਹੋਇਆ ਸੀਗਾ, ਜਿਨ੍ਹਾਂ ਨੇ ਸਾਡੀਆਂ ਲੇਡੀਜ਼ ਦੇ ਨਾਲ, ਗਰੀਬਾਂ ਨਾਲ ਮਜ਼ਾਕ ਕੀਤਾ ਸੀ। ਔਰ ਸਮਾਂ ਚਾਰ ਵਜੇ ਦਾ ਦਿੱਤਾ ਵੀ ਚਾਰ ਵਜੇ ਤੱਕ ਅਸੀਂ ਬੰਦੇ ਜਿਹੜੇ ਰਹਿੰਦੇ ਨੇ ਗ੍ਰਿਫਤਾਰ ਕਰ ਲਾਂਗੇ। ਸੋ ਮੈਂ ਹੈਰਾਨ ਹੋ ਗਿਆ ਜਦੋਂ ਸ਼ਾਮ ਨੂੰ ਪਤਾ ਲੱਗਿਆ, ਉਹਨਾਂ ਨੂੰ ਤਾਂ ਕੀ ਗ੍ਰਿਫਤਾਰ ਕਰਨਾ ਸੀ ਭੱਜਿਆ ਹੋਇਆਂ ਨੂੰ, ਜਿਹੜੇ ਸਾਡੇ ਬੰਦੇ ਪੰਚਾਇਤ ਤੇ ਬਾਰਾਂ ਬੰਦਿਆਂ ਤੇ ਪਰਚਾ ਕਰਤਾ ਔਰ ਗੋਪਾਲ ਜੀ ਤੇ ਪਰਚਾ ਕੀਤਾ। ਰਾਤ ਨੂੰ ਇਉਂ ਫੜਿਆ, ਰਾਤ ਨੂੰ ਜਾ ਕੇ, ਜਿਵੇਂ ਕਿਸੇ ਅੱਤਵਾਦੀ ਨੂੰ ਜਾ ਕੇ ਘਰੋਂ ਫੜੀਦਾ ਗੋਪਾਲ ਖਨੌੜਾ ਜੀ ਨੂੰ। ਸੋ ਉਸ ਰੋਸ ਵਜੋਂ ਅਸੀਂ ਆਪਣੇ ਬੰਦਿਆਂ ਤੇ ਜਿਹੜਾ ਨਜਾਇਜ਼ ਪਰਚਾ ਹੈ ਉਹ ਕੈਂਸਲ ਕਰਾਉਣ ਵਾਸਤੇ, ਔਰ ਜਿਹਨੇ ਬੰਦੇ ਭੱਜੇ ਹੋਏ ਨੇ, ਜਿਨ੍ਹਾਂ ਦੇ ਪਰਚਾ ਹੋਇਆ ਹੋਇਆ ਦੂਜਿਆਂ ਤੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਬਿਲਕੁਲ। ਖਨੌੜਾ ਸਾਹਿਬ, ਕਿੰਨਾ ਲੰਮਾ ਸਮਾਂ ਧਰਨਾ ਚੱਲੂਗਾ? ਤੁਹਾਡੀ ਪੰਚਾਇਤ ਤੇ ਕੁਝ ਮੈਂਬਰਾਂ ਦੇ ਪਰਚੇ ਦਰਜ ਹੋਏ ਨੇ।
ਪਰਚਾ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ ਇਹ ਕੰਟੀਨਿਊ ਰੂ। ਪਹਿਲਾਂ ਜਦੋਂ ਮੈਂ ਥਾਣੇ ਧਰਨਾ ਲਾਇਆ ਸੀ, ਰਾਤ ਨੂੰ ਆਇਆ, ਇਹਨਾਂ ਨੂੰ ਇਹ ਤੀ ਵੀ ਇਹ ਵਾਪਸ ਚਲੇ ਜਾਊ। ਉਦੋਂ ਵੀ ਮੈਂ ਸਾਰੀ ਰਾਤ ਪੁੰਜੇ ਪਿਆ ਰਿਹਾ, ਸਾਰੀ ਜਿਹੜੀਆਂ ਨਰੇਗਾ ਵਾਲੀਆਂ ਬੀਬੀਆਂ ਅਤੇ ਸਾਡੇ ਇਲਾਕੇ ਦੇ ਸਰਪੰਚ ਪੰਚ, ਤੇ ਸਵੇਰ ਵਜੇ ਤੱਕ ਜਦੋਂ ਇਹਨਾਂ ਨੇ ਕਿਹਾ ਵੀ ਹੁਣ ਨਹੀਂ ਕੁਝ ਗੱਲ ਬਣਦੀ, ਸਾਨੂੰ ਵਿਸ਼ਵਾਸ 'ਚ ਲੈ ਕੇ ਪਹਿਲਾਂ ਪਰਚਾ ਦਰਜ ਕਰਤਾ ਉਹ ਬੰਦਿਆਂ ਤੇ, ਚਾਰ ਵਜੇ ਦਾ ਟਾਈਮ ਰੱਖ ਲਿਆ। ਉਹ ਤੋਂ ਬਾਅਦ ਮੇਰੇ ਪਿੰਡ ਦੀ ਸਾਰੀ ਪੰਚਾਇਤ ਤੇ ਇਹਨਾਂ ਨੇ ਬਾਰਾਂ ਬੰਦਿਆਂ ਤੇ ਪਰਚਾ ਦਰਜ ਕਰਤਾ ਤੇ ਗੋਪਾਲ ਸਿੰਘ ਖਨੌੜੇ ਨੂੰ ਜਿਵੇਂ ਅੱਤਵਾਦੀ ਨੂੰ ਫੜੀਦਾ ਉਸ ਤਰੀਕੇ ਨਾਲ ਇਹਨਾਂ ਨੇ ਫੜਿਆ, ਜਿੰਨੇ ਸਾਡੇ ਬੰਦਿਆਂ ਤੇ ਪਰਚਾ।
ਪੰਚਾਇਤ ਤੇ ਪਰਚਾ ਦਰਜ ਕੀਤਾ
ਸਾਡੇ ਸੱਤ ਮੌਜੂਦਾ ਮੈਂਬਰ ਤੇ ਨਾਲ ਸਾਡੀ ਜਿਹੜੀ ਸੁਸਾਇਟੀ ਹੈ ਕੋਆਪਰੇਟਿਵ ਸੁਸਾਇਟੀ, ਉਹ ਵੀ ਸੈਮੀ ਗਵਰਨਮੈਂਟ 'ਚ ਆਉਂਦੀ ਆ, ਉਹਦਾ ਪ੍ਰਧਾਨ ਤੇ ਉਹਦੇ ਜਿਹੜੇ ਮੈਂਬਰ, ਉਹ ਬਾਰਾਂ ਬੰਦਿਆਂ ਤੇ ਜਿਹੜਾ ਪਰਚਾ ਦਰਜ ਕਰਤਾ।
ਕਿੰਨਾ ਟਾਈਮ ਧਰਨਾ ਚੱਲੂਗਾ?
ਕੰਟੀਨਿਊ, ਜਿੰਨੇ ਇਨਸਾਫ ਨਹੀਂ ਮਿਲਦਾ।